2 ਤਰੀਕ ਨੂੰ ਹੋਣੀ ਸੀ, 1 ਤਰੀਕ ਨੂੰ ਸਾਡੇ ਜੋ ਪੰਜਾਬ ਦੇ ਕਨਵੀਨਰ ਸਾਥੀ ਸਤੀਸ਼ ਰਾਣਾ ਜੀ, ਜੋ ਸਾਡੇ ਕੋਆਰਡੀਨੇਟਰ ਵੀ ਨੇ, ਉਹਨਾਂ ਨੂੰ ਉਹਨਾਂ ਦੇ ਫੈਕਸ ਮੈਸੇਜ ਦੇ ਉੱਤੇ ਮੈਸੇਜ ਭੇਜਤਾ ਵੀ ਕੱਲ੍ਹ ਵਾਲੀ ਮੀਟਿੰਗ ਜਿਹੜੀ ਹੈ, ਉਹ ਜਿਹੜੀ ਹੈ 22 ਅਗਸਤ ਨੂੰ ਕੀਤੀ ਜਾਵੇਗੀ। ਉਸ ਦੇ ਵਿਰੋਧ ਦੇ ਸਮੁੱਚੇ ਪੰਜਾਬ ਦੇ ਜਿਹੜੇ ਸਾਡੇ ਕਨਵੀਨਰ ਸਾਹਿਬਾਨ ਸੀ ਸਾਰੀਆਂ ਜਥੇਬੰਦੀਆਂ ਦੇ, ਉਹਨਾਂ ਨੇ ਐਮਰਜੈਂਸੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ 5 ਤੇ 6 ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ 2 ਦਿਨ ਪੰਜਾਬ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਕਰਨੇ ਆ ਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਇਹਨਾਂ ਨੇ ਪਿਛਲੇ ਸਮੇਂ ਦੇ ਪਿਛਲੇ 2.5 ਸਾਲ ਤੋਂ ਲਗਾਤਾਰ ਮੁਲਾਜ਼ਮਾਂ ਦੇ ਨਾਲ ਜਿਹੜੇ ਆ ਲਾਰੇ ਲਾ ਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਮੰਨਣ ਦੀ ਬਜਾਏ ਇਹਨਾਂ ਨੇ ਲਾਰਾ ਲੱਪੇ ਵਾਲੀ ਨੀਤੀ ਅਖਤਿਆਰ ਕੀਤੀ ਹੈ। ਔਰ ਜਿਹੜਾ ਕਿ ਸਾਡੇ ਪੈਨਸ਼ਨਰ ਸਾਥੀ ਹੈ, ਉਹਨਾਂ ਦੀ ਜਿਹੜੀ ਪੈਨਸ਼ਨ ਸੋਧ ਜਿਹੜੀ ਹੈ, ਉਹ ਤੇ 2.59 ਦਾ ਜਿਹੜਾ ਫਾਰਮੂਲਾ ਲਾਗੂ ਨਹੀਂ ਕੀਤਾ ਜਾ ਰਿਹਾ। ਇਸੇ ਤਰ੍ਹਾਂ ਪੰਜਾਬ ਦੇ ਜਿਹੜੇ ਸਾਡੇ ਕੱਚੇ ਕਾਮੇ ਆ, ਚਾਹੇ ਉਹ ਰੋਡਵੇਜ਼ 'ਚ ਹੋਣ, ਚਾਹੇ ਉਹ ਬਿਜਲੀ ਬੋਰਡ 'ਚ ਹੋਣ, ਚਾਹੇ ਉਹ ਐਜੂਕੇਸ਼ਨ ਦੇ ਵਿੱਚ ਹੋਣ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਹੋਣ, ਸਮੁੱਚੇ ਪੰਜਾਬ ਦੇ ਜਿਹੜੇ ਸਾਡੇ ਕੱਚੇ ਕਾਮੇ ਆ, ਜਿਹੜੀ ਸਰਕਾਰ ਨੇ ਵਾਅਦਾ ਕੀਤਾ ਸੀ, ਸਰਕਾਰ ਨੇ ਵਾਅਦਾ ਕੀਤਾ 36,000 ਜਿਹੜੇ ਕੱਚੇ ਕਾਮੇ ਪੱਕੇ ਕਰਾਂਗੇ, ਉਹਦੇ ਬੋਰਡ ਜਿਹੜੇ ਆ ਸਰਕਾਰ ਵੱਲੋਂ ਲਗਾ ਦਿੱਤੇ ਗਏ ਸੀ, ਉਹ ਵੀ ਜਿਹੜੇ ਅਜੇ ਤੱਕ ਉਹਨਾਂ ਨੇ ਪੱਕੇ ਨਹੀਂ ਕੀਤੇ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਸਮੁੱਚੇ ਪੰਜਾਬ ਦੇ ਵਿੱਚ ਜਿਹੜਾ ਵਾ ਪੰਜਾਬ ਮੁਲਾਜ਼ਮ ਤੇ ਸਾਂਝਾ ਪੈਨਸ਼ਨ ਫਰੰਟ ਜਿਹੜਾ ਜੋ ਅਗਵਾਈ ਕਰ ਰਿਹਾ ਆ, ਉਹਦੇ ਵੱਲੋਂ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਅੱਜ ਪ੍ਰਦਰਸ਼ਨ ਕੀਤੇ ਗਏ ਆ। ਇਸੇ ਤਰ੍ਹਾਂ ਅੱਜ ਮੋਹਾਲੀ ਦੇ ਵਿੱਚ ਜਿਹੜਾ ਪੰਜਾਬ ਦਾ ਹਾਈਟੈਕ ਜ਼ਿਲ੍ਹਾ, ਜਿਹਦੀ ਆਪਾਂ ਮਹਿਸੂਸ ਕਰਦੇ ਹਾਂ ਕਿ ਇੱਥੇ ਪੰਜਾਬ ਦੀ ਵੱਡੀ ਅਫਸਰਸ਼ਾਹੀ ਬੈਠੀ ਹੈ, ਉਹ ਸਾਰੀ ਅਫਸਰਸ਼ਾਹੀ ਨੂੰ ਸੁਚੇਤ ਕਰਨ ਲਈ ਸਾਡੇ ਜਿਹੜੇ ਸਾਡੇ ਸਟੇਟ ਦੇ ਮਾਨਯੋਗ ਕਨਵੀਨਰ ਸੀ ਸ੍ਰੀ ਬਾਜ ਸਿੰਘ ਜੀ ਖਹਿਰਾ, ਕਰਮ ਸਿੰਘ ਧਨੋਆ, ਕਲਸੀ ਸਾਹਿਬ, ਸੁਖਦੇਵ ਸੈਣੀ ਜੀ ਤੇ ਕਰਤਾਰਪਾਲ ਜੀ, ਹੋਰ ਵੀ ਸਾਡੇ ਸਾਥੀ ਤਿਵਾੜੀ ਜੀ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਬਣਾਇਆ ਔਰ ਉਹ ਅੱਜ ਜਿਹੜਾ ਅਸੀਂ ਸਫਲਤਾਪੂਰਵਕ ਪ੍ਰੋਗਰਾਮ ਕੀਤਾ। ਇਸੇ ਤਰ੍ਹਾਂ ਹੀ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ, ਜੇ ਉਹ 22 ਅਗਸਤ ਵਾਲੀ ਜਿਹੜੀ ਮੀਟਿੰਗ ਹੈ, ਜਿਹੜੀ ਹੁਣ ਸਾਨੂੰ ਮੁੱਖ ਮੰਤਰੀ ਨੇ ਦਿੱਤੀ ਹੈ, ਜੇ ਉਹ ਮੁੱਖ ਮੰਤਰੀ ਉਸ ਮੀਟਿੰਗ ਤੋਂ ਵੀ ਭੱਜਦਾ ਤਾਂ ਇਹ ਸਾਂਝਾ ਫਰੰਟ ਜਿਹੜਾ ਵਾ ਹੋਰ ਵੀ ਤਿੱਖਾ ਐਕਸ਼ਨ ਕਰਨ ਲਈ 10 ਤਰੀਕ ਦੀ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਚਰਚਾ ਕਰੇਗਾ। ਔਰ ਮੈਂ ਸਮਝਦਾ ਵੀ ਉਹ 10 ਤਰੀਕ ਵਾਲੀ ਮੀਟਿੰਗ ਦੇ ਵਿੱਚ ਸਾਡਾ ਸਾਂਝਾ ਫਰੰਟ ਜਿਹੜਾ ਕੋਈ ਤਿੱਖੇ ਐਕਸ਼ਨ ਲੈ ਕੇ ਪੰਜਾਬ ਦੀ ਮੁਲਾਜ਼ਮ ਲਹਿਰ ਨੂੰ ਜਿਹੜਾ ਵਾ ਉਹ ਦੇਵੇਗਾ।
ਜੇ ਮੈਂ ਮੁੱਖ ਮੰਗਾਂ ਹੈ ਕੀ?
ਸਾਡੀਆਂ ਮੁੱਖ ਮੰਗਾਂ ਇਹ ਆ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਹੈ, ਕੱਚੇ ਕਾਮੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।